मैं फिर से thank you बोलना चाहूंगी मैम को, सर को, कि जो इतना बड़ा इनिशिएट यहाँ पे लेके आते हैं बच्चों के लिए, जिससे बच्चे जो है सेल्फ डिपेंडेंट बनते हैं।
ਸਾਡਾ ਕੋਰਸ ਕੰਪਲੀਟ ਹੋ ਚੁੱਕਾ ਹੈ ਤੇ ਮੈਂ ਜੋਬ ਕਰ ਰਹੀ ਹਾਂ ਸਲੂਨ ਦੇ ਵਿੱਚ ਤੇ ਬਹੁਤ ਵਧੀਆ ਹੈ। ਹੁਣ ਜਿਸ ਤਰ੍ਹਾਂ ਸਰ ਨੇ ਸਾਨੂੰ ਕਿਟਸ ਪ੍ਰੋਵਾਈਡ ਕੀਤੀਆਂ ਹੈ ਤੇ ਹੁਣ ਇਸੇ ਕਿਟਸ ਦੇ
ਰੋਡ ਮੈਪ ਬਣ ਸਕੇ, ਉਹ ਸਟਰਗਲ ਇਹਨਾਂ ਬੱਚਿਆਂ ਨੂੰ ਪ੍ਰੋਤਸਾਹਿਤ ਕਰ ਸਕੇ ਕਿ ਅਸੀਂ ਅੱਗੇ ਵਧਣਾ ਹੈ। ਅਸੀਂ ਇਹ ਦੋ ਹੱਥ ਅਗਰ ਹੁਨਰਮੰਦ ਹੈ ਤੇ ਤੁਸੀਂ ਕੁਝ ਵੀ ਕਮਾ ਸਕਦੇ ਹੋ। ਅਗਰ ਇਹ ਦੋ ਹੱਥਾਂ 'ਚ ਆਰਟਿਸਟ ਦਾ ਤੁਹਾਨੂੰ ਗੁਣ ਸਿੱਖ ਲਿਆ ਤਾਂ ਤੁਸੀਂ ਬੈਸਟ ਆਰਟਿਸਟ ਬਣ ਸਕਦੇ ਹੋ। ਇਹ ਦੋ ਹੱਥ ਹੀ ਹੈ ਜਿਹੜੇ ਸਾਨੂੰ ਰੋਜ਼ਗਾਰ ਯੁਕਤ ਕਰ ਸਕਦੇ ਹੈ। ਹੁਨਰਮੰਦ ਹੋਵੋ ਔਰ ਇਹ ਹੁਨਰ ਤੁਹਾਨੂੰ ਇਸ ਇੰਸਟੀਚਿਊਟ ਨੇ ਸਿਖਾਇਆ ਔਰ ਮੈਂ ਤੁਹਾਨੂੰ ਗਰੰਟੀ ਕਰਦਾ, ਜਾਵੇਦ ਹਬੀਬ ਦਾ ਇੱਥੇ ਲਾਈਵ ਕਰਾਉਂਦੇ ਆ, ਐਤਕੀ ਸਰਦੀਆਂ 'ਚ ਵੀ ਕਰਾਵਾਂਗੇ ਕਿ ਜਾਵੇਦ ਹਬੀਬ ਕਟਿੰਗ ਕਰਨ ਵਾਸਤੇ ਇੱਥੇ ਤੁਹਾਨੂੰ ਕਟਿੰਗ ਦੇ ਗੁਰ ਸਿਖਾਉਣ ਵਾਸਤੇ। ਇਹ ਇੰਸਟੀਚਿਊਟ 'ਚ ਉਹਨਾਂ ਨੇ ਅੱਜ ਤੱਕ ਕਦੀ ਪੈਸਾ ਨਹੀਂ ਲਿੱਤਾ ਔਰ ਉਹ 5 ਘੰਟੇ ਇੱਥੇ ਲਗਾ ਕੇ ਇੱਕ ਇੱਕ ਬੱਚੇ ਨੂੰ ਸਿਖਾ ਕੇ ਲਾਈਵ ਕਟਿੰਗ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਕਟਿੰਗ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਸਿਰ ਨੁਹਾਉਣਾ ਚਾਹੀਦਾ, ਉਹ ਸਾਰਾ ਜਾਵੇਦ ਹਬੀਬ ਹਰ ਸਾਲ ਇੱਥੇ ਆ ਕੇ ਸਿਖਾਉਂਦੇ ਨੇ। ਮੈਂ ਤੁਹਾਨੂੰ ਉਦੋਂ ਵੀ ਕਹਾਂਗਾ ਕਿ ਤੁਸੀਂ ਸਾਰੇ ਇੱਥੇ ਆਓ, ਲੇਕਿਨ ਹੁਨਰਮੰਦ ਅੱਜ ਹੋ ਗਏ ਹੋ।
ਤੁਸੀਂ ਕਿਸ ਤਰ੍ਹਾਂ ਕੱਲ ਤੋਂ ਹੀ, ਬਲਕਿ ਅੱਜ ਤੋਂ ਹੀ ਕਿਸ ਤਰ੍ਹਾਂ ਆਪਣੇ ਕਰੀਅਰ ਨੂੰ ਅੱਗੇ ਲੈ ਕੇ ਜਾਣਾ ਹੈ, ਇਹ ਸੋਚ, ਇਹ ਵਿਚਾਰ ਤੁਹਾਡੇ ਅੰਦਰ ਬਹੁਤ ਹੀ ਵਧੀਆ ਕਿਸ ਤਰ੍ਹਾਂ ਉਤਪੰਨ ਕਰ ਸਕਦੀ ਕਿ ਬੇਟਾ, ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਹਮੇਸ਼ਾ ਮਿਹਨਤ ਕਰੋਗੇ ਤਦ ਹੀ ਉਚਾਈ ਤੱਕ ਪਹੁੰਚੋਗੇ। ਸੌਣ ਲੱਗਿਆ ਇੱਕ ਸੁਪਨਾ ਜ਼ਰੂਰ ਲੈਣਾ ਹੈ।
ਤੇ ਰੋਜ਼ ਉਸ ਸੁਪਨੇ ਬਾਰੇ ਸੋਚਣਾ ਹੈ ਕਿ ਅੱਜ ਤੁਸੀਂ ਉਸ ਸੁਪਨੇ ਨੂੰ ਅਚੀਵ ਕਰਨ ਲਈ ਅੱਜ ਕੀ ਕੀਤਾ।
Lavleen Kaur, Lovepreet Singh, Manpreet Kaur, Saloni, Poonam, Mandeep Kaur, Sandeep Kaur, Khushi Kaur. ये बच्चे सब आई कौर, खुशी कौर।
चलो, सब अपनी अपनी किट थोड़ा ऊपर उठाओ, थोड़ा और ऊपर, थोड़ा और ऊपर।
ਸਰ, ਫੋਟੋ ਨਹੀਂ ਆਏਗੀ ਫਿਰ?
भारत माता की।
ਆਵਾਜ਼ ਨਹੀਂ ਆਈ ਅਗਲਿਆਂ ਦੀ, ਆਵਾਜ਼ ਨਹੀਂ ਆਈ ਸਰ।
भारत माता की।
ਓਕੇ ਜੀ।
ਅੱਜ ਇੰਸਟੀਚਿਊਟ ਫਾਰ ਸਕਿੱਲ ਡਿਵੈਲਪਮੈਂਟ ਨੇ ਇੱਕ ਬਹੁਤ ਵੱਡਾ ਉਪਰਾਲਾ, ਇਹਨਾਂ ਨੇ 500 ਬੱਚਿਆਂ ਨੂੰ ਬਿਊਟੀ ਪਾਰਲਰ ਦਾ, ਜਿਹਦੇ 'ਚ ਚਾਰ ਕੋਰਸਿਸ ਕਰਾਏ ਜਾ ਰਹੇ, ਨੇਲਸ ਦਾ, ਬਿਊਟੀ ਦਾ, ਹੇਅਰ ਦਾ, ਔਰ ਇਹ ਸਾਰੇ ਕੋਰਸਿਸ ਫ੍ਰੀ ਕਰਾਏ ਜਾ ਰਹੇ। ਔਰ ਅੱਜ ਬੱਚਿਆਂ ਨੂੰ ਕਿੱਟ ਡਿਸਟ੍ਰੀਬਿਊਟ ਕੀਤੀ ਹੈ। ਇੱਕ ਕਿੱਟ, ਯਾਨੀ ਬੱਚਾ ਘਰ ਘਰ ਜਾ ਕੇ ਬਿਊਟੀ ਪਾਰਲਰ ਦਾ ਕੋਰਸ, ਬਿਊਟੀ ਪਾਰਲਰ ਦਾ ਕੰਮ ਕਰੇ ਔਰ ਰੋਜ਼ਗਾਰ ਯੁਕਤ ਹੋ ਸਕੇ। ਅੱਜ ਬਹੁਤ ਵੱਡੀ ਆਬਾਦੀ ਹੈ ਜਿਹੜੀ ਆਪਣੇ ਘਰ 'ਚ ਹੀ ਆਪਣਾ ਬਿਊਟੀ ਟਰੀਟਮੈਂਟ ਕਰਾਉਣਾ ਚਾਹੁੰਦੀ ਹੈ, ਹੇਅਰ ਟਰੀਟਮੈਂਟ ਕਰਾਉਣਾ ਚਾਹੁੰਦੀ ਹੈ। ਇਹਨਾਂ ਬੱਚਿਆਂ ਨੂੰ ਅੱਛੀ ਟ੍ਰੇਨਿੰਗ ਦਿੱਤੀ ਗਈ ਹੈ, ਕੁਆਲੀਫਾਈਡ ਸਟਾਫ ਨੇ ਟ੍ਰੇਨਿੰਗ ਦਿੱਤੀ ਹੈ ਔਰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਐਗਜ਼ਾਮ ਲਿੱਤੇ ਨੇ ਔਰ ਇਹ ਸਾਰੇ ਬੱਚੇ ਜਿਹੜੇ ਪਾਸ ਹੋਏ ਨੇ, ਉਹਨਾਂ ਬੱਚਿਆਂ ਨੂੰ ਇੱਥੇ ਕਿੱਟ ਦਿੱਤੀ ਗਈ। ਕਿੱਟ ਦੇ ਅੰਦਰ ਸਾਰਾ ਉਹਨਾਂ ਨੂੰ ਸਮਾਨ ਦਿੱਤਾ ਗਿਆ ਤਾਂ ਕਿ ਬੱਚਾ ਕੱਲ੍ਹ ਤੋਂ ਰੋਜ਼ਗਾਰ ਕਰ ਸਕੇ, ਕਿਉਂਕਿ ਉਹਦੀ 7 ਮਹੀਨੇ ਦੀ ਟ੍ਰੇਨਿੰਗ, ਜਿਹਦੇ ਅੰਦਰ 7 ਮਹੀਨੇ 7 ਘੰਟੇ ਟ੍ਰੇਨਿੰਗ ਲੈ ਕੇ ਡੇਲੀ ਉਹਨੇ ਹਰ ਆਰਟ, ਜਿਹੜਾ ਕਿ ਅੱਜ ਪ੍ਰਾਈਵੇਟ ਇੰਸਟੀਚਿਊਟ 'ਚ ਜਾਓ, ਇਹ ਟ੍ਰੇਨਿੰਗ ਦਾ ਸ਼ਾਇਦ 2 ਲੱਖ ਰੁਪਏ ਲੱਗਦਾ ਹੈ, ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਟ੍ਰੇਨਿੰਗ ਵੀ ਦਿੱਤੀ ਹੈ ਔਰ ਬੱਚਿਆਂ ਨੂੰ ਕਿੱਟ ਵੀ ਦਿੱਤੀ ਹੈ ਤਾਂ ਕਿ ਉਹ ਰੋਜ਼ਗਾਰ ਯੁਕਤ ਹੋ ਸਕਣ ਔਰ ਅੱਗੇ ਜਾ ਕੇ ਕੰਮ ਕਰ ਸਕਣ। ਮੈਂ ਧੰਨਵਾਦ ਕਰਨਾ ਰਾਧਿਕਾ ਚੁੱਘ ਜੀ ਔਰ ਉਹਨਾਂ ਦੀ ਟੀਮ ਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਸਾਡੇ ਇਸ ਇਲਾਕੇ 'ਚ ਕਰਕੇ ਬੱਚਿਆਂ ਨੂੰ ਟ੍ਰੇਨਡ ਵੀ ਕੀਤਾ ਔਰ ਰੋਜ਼ਗਾਰ ਯੁਕਤ ਵੀ ਕੀਤਾ। ਔਰ ਅੱਜ ਇੱਥੇ 20 ਬੱਚਿਆਂ ਨੇ ਆਪਣੀ ਸਕਸੈਸ ਸਟੋਰੀ ਵੀ ਸੁਣਾਈ ਹੈ ਕਿ ਕਿਸ ਤਰ੍ਹਾਂ ਇੱਥੋਂ ਸਿੱਖ ਕੇ ਅੱਜ ਉਹ ਬਿਊਟੀ ਪਾਰਲਰ ਚਲਾ ਰਹੇ ਹੈ, ਬਿਊਟੀ ਪਾਰਲਰ 'ਚ ਨੌਕਰੀ ਕਰ ਰਹੇ ਹੈ।
ਹਾਲੀਵੁੱਡ 'ਚ, ਬਾਲੀਵੁੱਡ 'ਚ ਜਾ ਕੇ ਨੌਕਰੀ ਕਰ ਰਹੇ ਹੈ, ਬੋਲੀਵੁੱਡ 'ਚ ਜਾ ਕੇ ਨੌਕਰੀ ਕਰ ਰਹੇ। ਇਹ ਐਡੀ ਵੱਡੀ ਉਡਾਨ ਇਸ ਛੋਟੇ ਜਿਹੇ ਇੰਸਟੀਚਿਊਟ 'ਚੋਂ ਨਿਕਲ ਕੇ ਬੱਚਿਆਂ ਨੇ ਲਿੱਤੀ ਹੈ। ਮੈਂ ਇਹਨਾਂ ਬੱਚਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ।
ਸਰ, ਕਿੰਨੇ ਦਾ ਜਿਹੜੀ ਕਿੱਟ ਹੈਗੀ ਹੈ, ਕਿੰਨੇ ਦਾ ਸਮਾਨ ਹੋਏਗਾ ਜਿਸ ਬੱਚੇ ਨੂੰ ਪ੍ਰੋਵਾਈਡ
ਚੁੱਘ ਸਾਹਿਬ, ਅਕਸਰ
ਐਸਾ ਕਿ ਬਹੁਤ ਸਮਾਨ ਹੈ, ਬੱਚੇ ਲਗਭਗ 10,000 ਰੁਪਏ ਦੇ ਕਰੀਬ ਦਾ ਸਮਾਨ ਹੋਏਗਾ, ਲੇਕਿਨ ਅਸੀਂ ਨਾ ਇਹਦੇ ਕਿੱਟ ਦੇ ਪੈਸੇ ਲੈਂਦੇ ਹਾਂ,
ਕਰਾਇਆ ਗਿਆ?
ਜੀ।
ਨਾ ਇਹਦੇ ਪੈਸੇ ਕਿਸੇ ਕੋਲੋਂ ਅਸੀਂ ਗ੍ਰਾਂਟ ਲੈਂਦੇ ਹਾਂ। ਇਹ ਸਾਡਾ ਹੀ ਆਪਣਾ ਇੱਕ ਫਰੈਂਡ ਸਰਕਲ ਹੈ ਜਿਹਦੇ ਤੋਂ ਲੈ ਕੇ ਅਸੀਂ ਬੱਚੇ ਰੋਜ਼ਗਾਰ ਯੁਕਤ ਹੋਣ ਔਰ ਐਸੇ ਇਹ ਉਪਰਾਲਾ ਕਰਦੇ।
ਚੁੱਘ ਸਾਹਿਬ, ਅਕਸਰ ਹੀ ਤੁਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ, ਬੱਚੇ ਵੀ ਖੁਸ਼ ਨੇ, ਕਿਸ ਤਰੀਕੇ ਨਾਲ ਆਸ਼ੀਰਵਾਦ ਦਿੱਤਾ ਗਿਆ ਆਪਣੇ?
ਐਸਾ ਹੈ ਕਿ ਮੈਂ ਸਮਝਣਾ ਇਸ ਤੋਂ ਵੱਡਾ ਕੋਈ ਕੰਮ ਨਹੀਂ। ਅਸੀਂ ਦਾਨ ਨਹੀਂ ਦਿੰਦੇ, ਰੋਜ਼ਗਾਰ ਦਿੰਦੇ ਹਾਂ।
ਜੀ।
ਅਸੀਂ ਉਹਨੂੰ ਭੀਖ ਮੰਗਣ ਵਾਸਤੇ ਨਹੀਂ, ਇਹ ਹੱਥ ਹੁਨਰਮੰਦ ਹੋਣ ਔਰ ਇਹ ਹੱਥ ਕਮਾ ਸਕਣ, ਇਹ ਸਾਡਾ ਮੇਨ ਮੋਟੋ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਕਿੱਲ ਨੂੰ ਦੇਸ਼ ਦੀ ਸਭ ਨਾਲੋਂ ਵੱਡੀ ਰਫਤਾਰ ਦੀ ਕੁੰਜੀ ਮੰਨਿਆ ਔਰ ਸਾਡਾ ਇੰਸਟੀਚਿਊਟ ਪ੍ਰਧਾਨ ਮੰਤਰੀ ਦੇ ਸੰਦੇਸ਼ ਨੂੰ ਅੱਗੇ ਲੈ ਜਾਂਦਾ ਹੋਇਆ ਕਿ ਸਭ ਕਾ ਸਾਥ, ਸਭ ਕਾ ਵਿਕਾਸ, ਹਰ ਹਾਥ ਕੋ ਰੋਜ਼ਗਾਰ ਔਰ ਹਰ ਹਾਥ ਹੁਨਰਮੰਦ ਬਣੇ, ਉਹਨੂੰ ਅਸੀਂ ਪੂਰਾ ਕਰ।
ਚੁੱਘ ਸਾਹਿਬ, ਇੱਕ ਸਵਾਲ ਹੈ, ਇਸ ਤੋਂ ਬਾਅਦ ਤੁਹਾਡੇ ਜਲੰਧਰ ਪ੍ਰੋਗਰਾਮ ਨੇ ਤੇ ਜਿਮਨੀ ਚੋਣਾਂ ਹੋਣ ਵਾਲੀਆਂ ਨੇ, ਕਿਸ ਤਰੀਕੇ ਨਾਲ ਤਿਆਰੀਆਂ?
ਪੋਲੀਟੀਕਲ ਬਾਅਦ ਚ ਕਰਾਂਗੇ।
ਨਹੀਂ, ਛੋਟਾ ਜਿਹਾ ਕਰ ਲੈਂਦੇ, ਛੋਟਾ ਜਿਹਾ
ਹਾਂ,
ਚੁੱਘ ਸਾਹਿਬ, ਇਸ ਤੋਂ ਬਾਅਦ ਤੁਹਾਡੇ ਜਲੰਧਰ ਪ੍ਰੋਗਰਾਮ ਨੇ ਤੇ ਕਿਸ ਤਰੀਕੇ ਦੀ?
ਤਾਂ ਕਰ ਆਈਡੀ।
ਵਧੀਆ ਤਿਆਰੀ ਚੱਲ ਰਹੀ ਹੈ। ਨਿਸ਼ਚਿਤ ਰੂਪ 'ਚ ਭਗਵੰਤ ਮਾਨ ਦੀ ਸਰਕਾਰ ਇਸ ਵਾਰ ਜਲੰਧਰ ਦਾ ਜਿਮਨੀ ਚੋਣ, ਜਿਸ ਤਰ੍ਹਾਂ ਉਹ ਪਹਿਲੇ ਲੋਕ ਸਭਾ ਚਾਹੇ ਵਿਧਾਨ ਸਭਾ ਹਾਰੇ ਹੈ ਔਰ ਭਾਰਤੀ ਜਨਤਾ ਪਾਰਟੀ ਜਿੱਤੀ ਹੈ, ਹੁਣ ਫੇਰ ਭਾਰਤੀ ਜਨਤਾ ਪਾਰਟੀ ਜਿੱਤੇਗੀ। ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਨਿਕੰਮੀ ਨਿਸ਼ਠੁਰ ਸਰਕਾਰ ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ ਔਰ ਇਹ ਕਾਊਂਟਡਾਊਨ ਤੇਜ਼ੀ ਨਾਲ ਚੱਲ ਰਿਹਾ।
ਪੰਜਾਬ ਦੇ ਮੁੱਖ ਮੰਤਰੀ ਉੱਥੇ ਜਲੰਧਰ ਦੇ ਵਿੱਚ ਆਪਣੀ ਕੋਠੀ ਲੈ ਕੇ ਰਹਿ ਰਹੇ ਨੇ।
ਹਾਰ ਨੂੰ ਦੇਖ ਕੇ ਉੱਥੇ ਬੈਠ ਗਏ ਨੇ, ਜੋ ਮਰਜ਼ੀ ਕਰ ਲੈਣ, ਲੋਕ ਫੇਰ ਹਰਾਣਗੇ।
ਠੀਕ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਇੱਥੇ ਇੰਸਟੀਚਿਊਟ 'ਚ ਤੁਸੀਂ ਜਿਸ ਤਰ੍ਹਾਂ ਦੇਖਿਆ ਹੀ ਹੈ ਕਿ ਅਸੀਂ ਬੱਚਿਆਂ ਨੂੰ ਮੇਕਅਪ ਦੀ ਕਿੱਟ ਫ੍ਰੀ ਬਿਲਕੁਲ ਦਿੱਤੀ ਹੈ ਅਤੇ ਕੋਰਸ ਵੀ ਬਿਲਕੁਲ ਫ੍ਰੀ ਕਰਾਇਆ ਜਾਂਦਾ ਤਾਂ ਕਿ ਬੱਚਾ ਇੱਥੋਂ ਆਪਣਾ ਕੋਰਸ ਕਰਕੇ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ ਅਤੇ ਆਪਣਾ ਖੁਦ ਦਾ ਰੁਜ਼ਗਾਰ ਕਮਾ ਸਕੇ। ਤੁਸੀਂ ਦੇਖ ਸਕਦੇ ਹੋ ਕਿ ਨਾ ਹੀ ਇਹ ਸਿਰਫ ਮੇਕਅਪ ਹੈ, ਮੇਕਅਪ ਦੇ ਵਿੱਚ ਤਿੰਨ ਕੋਰਸਿਸ ਹੈ, ਮੇਕਅਪ ਆਰਟਿਸਟ ਹੈ, ਪ੍ਰੋਸਥੈਟਿਕ ਮੇਕਅਪ ਹੈ ਔਰ ਨੇਲ ਟੈਕਨੀਸ਼ੀਅਨ ਹੈ, ਜਿਹਦੇ ਵਿੱਚ ਕਿ ਬੱਚਾ ਇੱਕੋ ਕੋਰਸ ਦੇ ਵਿੱਚ ਹੀ ਉਹਨੂੰ ਤਿੰਨ ਚਾਰ ਤਰ੍ਹਾਂ ਦੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ। ਔਰ ਪ੍ਰੋਸਥੈਟਿਕ ਮੇਕਅਪ ਜੋ ਕਿ ਅੱਜ ਸਾਡੇ ਬਾਲੀਵੁੱਡ 'ਚ ਬਹੁਤ ਪੋਪੂਲਰ ਹੈ ਅਤੇ ਬੱਚਿਆਂ ਨੂੰ ਬਹੁਤ ਸਕੋਪ ਹੈ ਕਿ ਆਪਣਾ ਰੁਜ਼ਗਾਰ ਇਸ ਫੀਲਡ 'ਚ ਲੈ ਸਕਦੇ ਹੈ। ਬਾਕੀ ਮੇਕਅਪ ਦਾ ਵੀ ਤੁਸੀਂ ਦੇਖ ਸਕਦੇ ਹੋ, ਹਰ ਜਗ੍ਹਾ ਸਲੂਨ ਹੈ, ਸਭ ਚੀਜ਼ਾਂ ਹੈ, ਪਰ ਕਈ ਬੱਚੇ ਹੈ ਜਿਹੜੇ ਕਿ ਇੰਨੇ ਅਸੀਂ ਸਲੂਨ ਵਾਸਤੇ ਜਗ੍ਹਾ ਨਹੀਂ ਅਫੋਰਡ ਕਰ ਸਕਦੇ, ਅਸੀਂ ਕੋਰਸ ਵਾਸਤੇ ਆਪਣਾ ਪੇ ਨਹੀਂ ਕਰ ਸਕਦੇ, ਅਤੇ ਅਸੀਂ ਇੱਕ ਆਪਣਾ ਇੰਸਟੀਟਿਊਟ ਦੇ ਵਿੱਚ, ਜਿਹੜਾ ਕਿ ਸਾਡਾ ਝਬਾਲ ਰੋਡ 'ਤੇ ਹੈ, ਰਾਧਾ ਸੁਆਮੀ ਡੇਰੇ ਦੇ ਬਿਲਕੁਲ ਸਾਹਮਣੇ, ਔਰ ਇੱਕ ਸਾਡਾ ਲਾਹੌਰੀ ਗੇਟ ਹੈ, ਜਿੱਥੇ ਕਿ ਅਸੀਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੋਰਸਿਸ ਲੈ ਕੇ ਆਉਂਦੇ ਹਾਂ ਤਾਂ ਕਿ ਬੱਚਿਆਂ ਨੂੰ ਸ਼ੋਰਟ ਟਰਮ ਕੋਰਸਿਸ ਕਰਾ ਕੇ ਔਰ ਪਲੱਸ ਇਹਨਾਂ ਨੂੰ ਟ੍ਰੇਨਿੰਗ ਉਸੇ ਦੌਰਾਨ ਪੀਰੀਅਡ 'ਚ ਅਸੀਂ ਇਹਨਾਂ ਨੂੰ ਕਰਾਉਂਦੇ ਹਾਂ ਔਰ ਤਾਂ ਕਿ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਸਕੇ, ਆਪਣਾ ਕਮਾ ਸਕੇ। ਤੇ ਜਿਸ ਤਰ੍ਹਾਂ ਤਰੁਣ ਚੁੱਘ ਜੀ ਨੇ ਦੱਸਿਆ ਕਿ ਸਾਡੇ ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਦਾ ਸੁਪਨਾ ਹੈ ਕਿ ਘਰ ਘਰ ਅਸੀਂ ਸਕਿਲਿੰਗ ਦਾ ਪ੍ਰੋਗਰਾਮ ਕਰਾਉਣਾ ਹੈ ਔਰ ਸ਼ਾਰਟ ਟਰਮ ਕੋਰਸਿਸ ਕਰਾਉਣੇ ਆ। ਸਾਡੇ ਕੋਲ ਹੋਰ ਵੀ ਬੜੇ ਤਰ੍ਹਾਂ ਦੇ ਕੋਰਸਿਸ ਹੈ। ਅਸੀਂ ਪਹਿਲੇ ਵੀ ਮਸ਼ੀਨਾਂ ਵੀ ਵੰਡੀਆਂ ਬੱਚਿਆਂ ਨੂੰ ਤੇ ਅਸੀਂ ਇਹ ਸੋਚਦੇ ਸਕੀਮ ਬਣਾਉਂਦੇ ਰਹਿੰਦੇ ਕਿ ਕਿਹੜੇ ਕਿਹੜੇ ਇੱਥੇ ਅਸੀਂ ਆਪਣੇ ਅੰਮ੍ਰਿਤਸਰ, ਪੰਜਾਬ ਦੇ ਵਿੱਚ ਜਿਹੜੇ ਸ਼ਾਰਟ ਟਰਮ ਕੋਰਸਿਸ ਹੈ, ਕੰਪਿਊਟਰ 'ਚ ਹੈ, ਪਲੰਬਿੰਗ 'ਚ ਹੈ, ਇੰਟੀਰੀਅਰ ਡਿਜ਼ਾਈਨਰ ਹੈ, ਮਲਟੀ ਕੁਜ਼ੀਨ ਸ਼ੈਫ ਹੈ, ਬਹੁਤ ਤਰ੍ਹਾਂ ਦੇ ਕੋਰਸਿਸ ਹੈ ਜਿਹੜਾ ਕਿ ਬੱਚਾ ਇੱਥੋਂ ਸਿੱਖ ਕੇ ਔਰ ਆਪਣਾ ਕੰਮ ਵੀ ਕਰ ਸਕਦਾ ਹੈ ਤੇ ਆਪਣਾ ਰੋਜ਼ਗਾਰ ਵੀ ਕਮਾ ਸਕਦਾ।
ਅੱਜ ਮੈਮ ਕਿੱਟਾਂ ਵੀ ਵੰਡੀਆਂ ਗਈਆਂ, ਕਿੰਨੀ ਗਿਣਤੀ ਦੇ ਵਿੱਚ ਕਿੱਟਾਂ ਵੰਡੀਆਂ ਗਈਆਂ ਤੇ ਬੱਚਿਆਂ ਦੇ ਕਿਸ ਤਰ੍ਹਾਂ ਦੇ?
ਸਾਡਾ ਪੂਰਾ ਟਾਰਗੇਟ 500 ਬੱਚਿਆਂ ਦਾ ਸੀ, ਜਿਹਦੇ ਵਿੱਚ ਕਿ ਅਸੀਂ ਹੁਣ ਤੱਕ 300 ਬੱਚਿਆਂ ਨੂੰ ਕਿੱਟਾਂ ਪ੍ਰੋਵਾਈਡ ਕਰ ਚੁੱਕੇ ਹਾਂ ਤੇ ਅੱਗੋਂ ਵੀ ਅਸੀਂ ਹੋਰ ਜਿਹੜੇ ਸਾਡੇ 200 ਬੱਚੇ ਪਾਸ ਆਊਟ ਹੋ ਗਏ ਨੇ, ਉਹਨਾਂ ਨੂੰ ਆਉਣ ਵਾਲੇ ਟਾਈਮ 'ਤੇ ਉਹ ਕਿੱਟਾਂ ਅਸੀਂ ਫ੍ਰੀ ਦੇਵਾਂਗੇ।
ਮੈਡਮ, ਜਿਹਨੇ ਆਉਣਾ ਹੋਏਗਾ, ਕਿੰਨੀ ਇੱਥੇ ਫੀਸ ਹੈ ਔਰ ਕੀ ਇਹਦਾ ਖਰਚਾ ਕੀਤਾ ਜਾਏਗਾ?
ਸਰ, ਇੱਥੇ ਫੀਸ ਕੋਈ ਨਹੀਂ ਹੈ। ਇਹੀ ਤਾਂ ਇੱਕ ਸਾਨੂੰ ਸਾਡੇ ਮਾਨਯ ਪ੍ਰਧਾਨ ਮੰਤਰੀ ਜੀ ਨੇ ਸਾਡੀ ਡਾਇਰੈਕਸ਼ਨ ਦਿੱਤੀ ਹੈ ਕਿ ਜੋ ਕਿ PMKVY ਉਹਨਾਂ ਨੇ ਚਲਾਇਆ ਹੈ ਔਰ ਜਿਸ ਤਰ੍ਹਾਂ ਤਰੁਣ ਚੁੱਘ ਸਾਹਿਬ ਨੇ ਦੱਸਿਆ ਵੀ ਹੈ ਕਿ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ, ਅਸੀਂ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਇਕੱਠੇ ਪੈਸੇ ਕਰਕੇ ਤੇ ਇਹਨਾਂ ਬੱਚਿਆਂ ਵਾਸਤੇ ਸਕੀਮ ਪੰਜਾਬ 'ਚ, ਖਾਸ ਕਰ ਅੰਮ੍ਰਿਤਸਰ 'ਚ ਲੈ ਕੇ ਆਏ ਹਾਂ ਤੇ ਤਾਂ ਕਿ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਕਿੱਟਾਂ ਵੰਡੀਏ ਤੇ ਮੇਕਅਪ ਦੀਆਂ, ਤਾਂ ਕਿ ਇਹ ਬੱਚਾ ਆਪਣਾ ਅੱਗੇ ਕੰਮ ਕਰ ਸਕਣ।